ਭਗਵੰਤ ਮਾਨ ਕਹਿੰਦਾ ਹੈ ਨਾ ਵੀ ਮੈਂ ਚਿੱਟਿਆਂ ਦੇ ਘਰ ਢਵਾਉਣਾ ਹੈ, ਮੈਂ ਚਿੱਟਾ ਬੰਦ ਕਰਾਉਣਾ ਹੈ ਜੀ, ਪਰ ਉਹਨਾਂ ਦਾ ਹੀ ਸਾਡਾ ਹੀ ਘਰ ਢਾਹ ਦੇਣਾ ਸੀ। ਜੇ ਉਹਨਾਂ ਦੇ ਖਿਲਾਫ ਬੋਲੇ ਆ ਨਾ ਚਿੱਟੇ ਵਾਲਿਆਂ ਦੇ, ਤੇ ਉਹਨਾਂ ਨੇ ਸਾਡਾ ਆਹ ਹਾਲ ਕਰ ਦਿੱਤਾ ਜੀ। ਆਹ ਦੇਖੋ ਜੀ, ਇੱਧਰ ਡੀਐਸਪੀ ਨੂੰ ਦਿੱਤੀਆਂ ਜੀ, ਬਹੁਤ ਚੰਡੀਗੜ੍ਹ ਤੱਕ ਭੇਜੀਆਂ ਜੀ ਦਰਖਾਸ਼ਾਂ, ਤੇ ਪਰ ਜੀ ਇਹਨਾਂ ਦੀ ਕੋਈ ਕਾਰਵਾਈ ਨਹੀਂ ਹੋਈ ਜੀ ਚਿੱਟੇ ਵਾਲਿਆਂ ਬਾਰੇ।
ਚਿੱਟਾ ਵੇਚਣ ਵਾਲਿਆਂ ਦੇ ਹੌਸਲੇ ਹੁਣ ਇੰਨੇ ਬੁਲੰਦ ਨੇ ਕਿ ਉਹ ਛੋਟੇ-ਛੋਟੇ ਬੱਚਿਆਂ ਨੂੰ ਚਿੱਟਾ ਵੇਚਣ ਤੇ ਲਗਾ ਰਹੇ ਹਨ, ਤਾਂ ਜੋ ਉਹਨਾਂ ਤੇ ਕੋਈ ਸ਼ੱਕ ਨਾ ਕਰ ਸਕੇ। ਐਸਾ ਇੱਕ ਮਾਮਲਾ ਸੋਢੀ ਨਗਰ ਤੋਂ ਸਾਹਮਣੇ ਆਇਆ, ਜਿੱਥੇ ਗੱਬਰ ਸਿੰਘ ਨਾਂ ਦਾ ਵਿਅਕਤੀ ਜੋ ਕਿ ਮਜ਼ਦੂਰੀ ਕਰਦਾ ਹੈ ਤੇ ਉਸ ਨੂੰ ਪਤਾ ਚੱਲਦਾ ਹੈ ਕਿ ਉਸ ਦੇ ਗੁਆਂਢ ਵਿੱਚ ਰਹਿਣ ਵਾਲੇ ਉਸ ਦੇ ਬੱਚਿਆਂ ਨੂੰ ਚਿੱਟਾ ਵੇਚਣ ਵਾਸਤੇ ਨਾਲ ਲੈ ਕੇ ਜਾਂਦੇ ਨੇ। ਇਸ ਬਾਬਤ ਜਦੋਂ ਉਸ ਨੇ ਆਪਣੇ ਬੱਚਿਆਂ ਨੂੰ ਝਿੜਕਿਆ ਤਾਂ ਗੁਆਂਢ ਵਿੱਚ ਰਹਿੰਦੇ ਗੁਆਂਢੀਆਂ ਨੇ ਇੱਟਾਂ ਰੋੜਿਆਂ ਨਾਲ ਉਸ ਤੇ ਹਮਲਾ ਕਰ ਦਿੱਤਾ ਤੇ ਉਸ ਨੂੰ ਗੰਭੀਰ ਜ਼ਖਮੀ ਕਰ ਦਿੱਤਾ। ਉਧਰ ਦੂਜੇ ਪਾਸੇ ਡੀਐਸਪੀ ਕਰਨ ਸ਼ਰਮਾ ਦਾ ਕਹਿਣਾ ਹੈ ਕਿ ਪੀੜਤ ਗੱਬਰ ਸਿੰਘ ਦੇ ਬਿਆਨਾਂ ਤੇ ਪਰਚਾ ਦਰਜ ਕਰ ਨਸ਼ਾ ਵੇਚਣ ਵਾਲਿਆਂ ਖਿਲਾਫ ਮਾਮਲਾ ਦਰਜ ਕੀਤਾ ਜਾਵੇਗਾ ਅਤੇ ਸਖਤ ਕਾਰਵਾਈ ਕੀਤੀ ਜਾਵੇਗੀ।
ਮੈਂ ਸੋਢੀ ਨਗਰ ਦਾ ਜੀ ਰਹਿਣ ਵਾਲਾ, ਗੱਬਰ ਮੇਰਾ ਨਾਂ ਹੈ।
ਹਾਂਜੀ।
ਦਿਹਾੜੀ ਮਜ਼ਦੂਰੀ ਮੈਂ ਕਰਨਾ ਜੀ, ਤੇ ਮੁੰਡਾ ਮੇਰਾ ਅੱਧੀ ਰਾਤ ਘਰੇ ਵੜਿਆ ਜੀ, ਜੇ ਮੈਂ ਕੁੱਟਿਆ ਮਾਰਿਆ ਉਹਨੂੰ।
ਤੇ ਕੀ ਗੱਲਬਾਤ ਹੋਈ ਫਿਰ?
ਗੱਲਬਾਤ ਜੀ, ਜੇ ਮੈਂ ਮੁੰਡੇ ਨੂੰ ਮਾਰਿਆ ਤੇ ਫਿਰ ਮੇਰੇ ਨੂੰ ਇੱਟਾਂ ਚਲਾਉਣ ਲੱਗ ਪਿਆ ਜੀ।
ਕਿਹਨਾਂ ਨੇ ਚਲਾਈ?
ਗਵਾਂਢੀ ਜੀ ਨਾਲ ਮੇਰੇ।
ਕੀ ਰੋਕਿਆ ਤੁਸੀਂ ਆਦੇ ਨਾਲ ਬੱਚੇ ਨੂੰ?
ਹਾਂ ਵੀ ਮੈਂ ਆਖਿਆ ਵੀ ਜੀ ਤੈਨੂੰ ਵੀ ਬਣਾਉਣਗੇ ਇਹੋ ਜਿਹਾ।
ਸਾਨੂੰ ਲੈ ਜਾਂਦੇ ਨੇ ਨਾਲ?
ਹਾਂਜੀ, ਨਾਲ ਲੈ ਜਾਂਦੇ ਨੇ ਤੇ ਬਾਅਦ ਚ ਲੜ ਪਏ ਜੀ ਮੇਰੇ ਨਾਲ ਇੱਟਾਂ।
ਕੀ ਕਰਵਾਉਂਦੇ ਨੇ ਤੇ ਕੋਲ?
ਇਹਦੇ ਤੇ ਚਿੱਟਾ ਵਿਕਾਉਂਦੇ ਜੀ।
ਅੱਛਾ।
ਹਾਂਜੀ।
ਤੁਸੀਂ ਰੋਕਿਆ ਤੇ ਉਹਨਾਂ ਨੇ ਤੁਹਾਡੇ ਤੇ ਹਮਲਾ ਕਰਤਾ?
ਹਾਂਜੀ, ਇੱਟਾਂ ਚਲਾਈਆਂ ਜੀ ਮੇਰੇ।
ਘਰੇ ਆ ਕੇ ਚਲਾਈਆਂ।
ਠੀਕ ਹੈ। ਤੁਹਾਡੇ ਤੇ ਹਮਲਾ ਕਰਤਾ ਘਰੇ ਆ ਕੇ?
ਹਾਂਜੀ।
ਕੰਮ ਤੋਂ ਆਏ ਜੇ ਉਦੋਂ ਹੀ ਹਮਲਾ ਕਰਤਾ ਤੁਹਾਡੇ ਤੇ?
ਹਾਂ ਜੀ, ਮੈਂ ਕੰਮ ਤੋਂ ਆਇਆ ਹੀ ਹਾਂ ਜੀ ਤੇ ਇਹਨਾਂ ਨੇ ਇੱਟਾਂ ਚਲਾਈਆਂ ਮੇਰਾ ਤੇ ਮੁੰਡੇ ਨੂੰ ਲੜਿਆ ਜੀ ਮੈਂ।
ਹਾਂ।
ਹਾਂ, ਤੇ ਇਹ- ਇਹਨੇ ਇੱਟ- ਕਹਿੰਦਾ ਤੂੰ ਆਪਦੇ ਮੁੰਡੇ ਨੂੰ ਕਿਉਂ ਰੋਕਣਾ ਮੇਰੇ ਨਾਲ।
ਹੁਣ ਕਾਰਵਾਈ ਹੋਣੀ ਚਾਹੀਦੀ।
ਹਾਂਜੀ ਹਾਂਜੀ, ਇਹਦੇ ਨਾਲ ਪੂਰੀ ਇਹਦੀ ਲੱਤ ਬਾਂਹ ਟੁੱਟਣੀ ਚਾਹੀਦੀ ਜੀ, ਇਹਨੂੰ ਸਰਖਾ ਇਹਨੂੰ ਜੇਲ੍ਹ 'ਚ ਭੇਜਿਆ ਜਾਵੇ ਜੀ।
ਮੇਰਾ ਨਾਮ ਜੀ ਰਮਨਦੀਪ ਕੌਰ ਆ ਜੀ, ਮੈਂ ਗੱਬਰ ਦੀ ਵਾਈਫ ਆ।
ਹਾਂਜੀ।
ਤੇ ਜੀ ਮੇਰੇ ਦੋ ਬੱਚੇ ਨੇ ਜੀ। ਦੂਜਾ ਸਾਡੇ ਗਵਾਂਢ ਜੀ ਚਿੱਟਾ ਵਿਕਦਾ ਬਹੁਤ ਜ਼ਿਆਦਾ ਤੇ ਸੋਢੀ ਨਗਰ ਆ ਜੀ।
ਕਿਹੜੇ ਪਿੰਡ ਦਾ?
ਦੋਵੇਂ ਪਿਓ ਪੁੱਤਾਂ ਨੇ ਚਿੱਟਾ ਬਹੁਤ ਜ਼ਿਆਦਾ ਹੀ ਵੇਚਦੇ ਨੇ ਤੇ ਉਹਨਾਂ ਨੇ ਜੀ ਬਹੁਤ ਪੈਸਾ ਉਹਨਾਂ ਕੋਲ ਆ। ਤੇ ਮੇਰੇ ਬੱਚੇ ਜਦੋਂ ਸਕੂਲੋਂ ਆਉਂਦੇ ਨੇ ਤੇ ਅਸੀਂ ਤਾਂ ਜੀ ਦਿਹਾੜੀ ਚਲੇ ਜਾਂਦੇ ਆ, ਮੇਰੇ ਬੱਚਿਆਂ ਨੂੰ ਮਗਰੋਂ ਜੀ ਚਿੱਟਾ ਵਿਕਾਉਣ ਨਾਲ ਲੈ ਜਾਂਦਾ ਏ। ਤੇ ਆਹ ਮੇਰਾ ਮੁੰਡਾ ਜੀ, ਨਾ ਮੇਰਾ ਮੁੰਡੇ ਆ ਜੀ, ਤੇ ਇਹਨਾਂ ਨੂੰ ਨਾਲ ਲੈ ਕੇ ਜਾਂਦੇ ਨੇ ਤੇ ਜੀ ਬਾਅਦ ਚ ਇਹਨਾਂ ਦੀਆਂ ਜੇਬਾਂ 'ਚ ਪਾਉਂਦੇ ਨੇ, ਇਹਨਾਂ ਨੂੰ ਦਸਾਂ ਵੀਹਾਂ ਦਾ ਲਾਲਚ ਦਿੰਦੇ ਨੇ ਤੇ ਜੀ ਨਾਲ ਜਾਂ ਜੇ ਅਸੀਂ ਆਪਦੇ ਮੁੰਡੇ ਨੂੰ ਰੋਕਿਆ ਜੀ, ਅਸੀਂ ਆਪਦੇ ਮੁੰਡੇ ਨੂੰ ਰੋਕਿਆ, ਸਾਡੇ ਘਰ ਆ ਕੇ ਸਾਡੇ ਗਲ ਪਏ ਨੇ ਤੇ ਮੇਰੇ ਬੰਦੇ ਦਾ ਜੀ ਇਹਨਾਂ ਨੇ ਸਿਰ ਪਾੜ ਦਿੱਤਾ। ਅਸੀਂ ਜੀ ਦਰਖਾਸਤ ਦਿੱਤੀ ਏ, ਜਦੋਂ ਦਰਖਾਸਤ ਦੇ ਕੇ ਅਸੀਂ ਆਏ ਜੀ, ਇਹਨਾਂ ਨੇ ਸਿਰ ਪਾੜ ਦਿੱਤਾ। ਤੇ ਜੀ ਨਾ ਤਾਂ ਸਾਡੇ ਕੱਲਾ ਵਾਲੇ ਸੁਣਦੇ ਨੇ ਤੇ ਨਾ ਸਾਡਾ ਜੀ, ਅਸੀਂ ਸ਼ਹਿਰ ਵੀ ਗਏ ਆ, ਡੀਸੀ ਦਫ਼ਤਰ ਵੀ ਗਏ ਆ, ਸਾਡੀ ਕਿਸੇ ਨੇ ਜੀ ਕਾਰਵਾਈ ਨਹੀਂ ਕੀਤੀ ਜੀ, ਸਾਡੇ ਬਿਆਨ ਨਹੀਂ ਲੈਣ ਆਏ।
ਸਰਕਾਰ ਸਰਕਾਰ ਦਾ ਘਰ ਢਾਉਣ ਲੱਗੀ, ਤੁਸੀਂ ਕਹਿੰਦੇ ਚਿੱਟਾ ਖਤਮ ਕਰ ਦੇਣਾ।
ਘਰ ਤਾਂ
ਹੂੰ ਹੂੰ ਤੁਹਾਡੇ
ਭਗਵੰਤ ਮਾਨ ਤਾਂ ਕਹਿੰਦੇ ਨੇ ਵੀ ਚਿੱਟੇ ਖਿਲਾਫ ਅਸੀਂ ਘਰ ਢਵਾਣੇ ਪਏ ਜਿਹੜੇ ਘਰ ਵੇਚਦੇ ਨੇ, ਤੇ ਪਰ ਜੀ ਮੈਨੂੰ ਨਹੀਂ ਲੱਗਦਾ, ਮੈਨੂੰ ਤਾਂ ਲੱਗਦਾ ਪੁਲਿਸ ਸਗੋਂ ਡਰਦੀ ਆ ਚਿੱਟੇ ਵਾਲਿਆਂ ਤੋਂ। ਚਿੱਟੇ ਵਾਲੇ ਕਹਿੰਦੇ ਨੇ ਸਾਡੇ ਕੋਲ ਪੈਸਾ ਬਹੁਤ ਏ ਤੇ ਸਾਡਾ ਕੀ ਕਰ ਲਏਗਾ ਕੋਈ? ਭਗਵੰਤ ਮਾਨ ਨਹੀਂ ਕੁਛ ਕਰ ਸਕਦਾ, ਕੋਈ ਸਰਕਾਰ ਨਹੀਂ ਉਹ ਕੁਛ ਕਰ ਸਕਦੀ।
ਹੁਣ ਤੁਹਾਡੀ ਕੀ ਮੰਗ ਹੈ?
ਸਾਡੀ ਮੰਗ ਇਹ ਹੈ ਜੀ, ਸਾਨੂੰ ਇਨਸਾਫ ਦਿਵਾਇਆ ਜਾਵੇ ਜੀ। ਸਾਡੇ ਜੀ ਮੁੰਡੇ ਨੂੰ ਚਿੱਟੇ ਦੇ ਨਾਲ ਲਾਉਂਦੇ ਨੇ, ਕੱਲ ਨੂੰ ਵੇਚਣ ਲੱਗ ਪਵੇ ਜਾਂ ਮਰਨ ਜਾਂ ਵੇ- ਪੀਣ ਲੱਗ ਪਵੇ ਜੀ, ਇਹ ਚ ਜ਼ਿੰਮੇਦਾਰ ਸਿਰਫ ਉਹ ਹੀ ਆ, ਚਿੱਟੇ ਵਾਲੇ ਹੀ ਜ਼ਿੰਮੇਦਾਰ ਆ ਜੀ।
ਠੀਕ, ਪਿੰਡ ਦੇ ਹੀ ਰਹਿਣ ਵਾਲੇ?
ਹਾਂਜੀ ਹਾਂਜੀ, ਸੋਢੀ ਨਗਰ ਪਿੰਡ ਆ, ਸਾਡੇ ਗਵਾਂਢ ਹੀ ਵੇਚਦਾ ਪਿਆ ਜੀ ਚਿੱਟਾ, ਬਹੁਤ ਜ਼ਿਆਦਾ ਹੀ ਸੋਢੀ ਨਗਰ ਚ ਚਿੱਟਾ ਵੇਚਦਾ ਪਿਆ ਜੀ।
ਲੜਾ ਲੁੜਾ ਲੱਗ ਕੇ ਵੇਖਦਾ, ਕਿਸ ਤਰ੍ਹਾਂ ਵਿਕਦਾ, ਕਿਸ ਤਰ੍ਹਾਂ ਆਉਂਦੇ ਨੇ ਬੰਦੇ?
ਉਹ ਜੀ ਆਉਂਦੇ ਨੇ ਜੀ, ਬਾਹਰ ਵੇਚਦਾ ਏ, ਇੱਥੇ ਨਹੀਂ ਜੀ ਵੇਚਦਾ, ਪਿੰਡ 'ਚ ਨਹੀਂ ਵੇਚਦੇ।
ਹੂੰ
ਮੇਰੇ ਬੱਚਿਆਂ ਨੂੰ ਨਾਲ ਲੈ ਜਾਂਦੇ ਨੇ, ਬਹਾਨੇ ਨਾਲ ਲੈ ਕੇ ਜਾਂਦੇ ਨੇ ਵੀ ਆ ਜਾ ਆਪਾਂ ਕਬੂਤਰ ਫੜਨ ਚੱਲੀਏ। ਕਬੂਤਰ ਫੜਨ ਕੋਤੇ ਕੁਛ ਨਹੀਂ ਜਾਂਦੇ ਜੀ ਉਹ, ਉਹ ਜੀ ਕੱਚੇ ਰਾਹਾਂ ਤੇ ਲੈ ਜਾਂਦੇ ਨੇ ਤੇ ਉਹ ਕਹਿੰਦੇ ਨੇ ਜੀ ਆ ਜਾ ਆਪਾਂ ਚਿੱਟਾ ਵੇਚਣਾ, ਦਸ ਵੀਹ ਰੁਪਏ ਦਿੰਦੇ ਨੇ ਤੇ ਇਹਨਾਂ ਦੀਆਂ ਜੇਬਾਂ 'ਚ ਪਾ ਕੇ ਤੇ ਇਹਨਾਂ ਤੋਂ ਵਿਕਾਉਂਦੇ ਨੇ।
ਹੂੰ
ਹਾਂਜੀ, ਤੇ ਸਾਨੂੰ ਇਨਸਾਫ ਦਿਵਾਇਆ ਜਾਵੇ ਇਸ ਗੱਲ ਦਾ ਵੀ ਭਗਵੰਤ ਮਾਨ ਕਹਿੰਦਾ ਹੈ ਨਾ ਵੀ ਇਹ ਇਨਸਾਫ ਮਿਲੇਗਾ ਜੀ, ਪਰ ਮੈਨੂੰ ਲੱਗਦਾ ਨਹੀਂ ਵੀ ਇਨਸਾਫ ਮਿਲੇਗਾ। ਚਿੱਟੇ ਵਾਲੇ ਭੋਰਾ ਨਹੀਂ ਡਰਦੇ।
ਕੋਠੀਆਂ ਪਾਈਆਂ ਨੇ?
ਹਾਂਜੀ, ਉਹਨਾਂ ਨੇ ਕੋਠੀਆਂ ਪਾਈਆਂ ਜੀ ਜਾ ਕੇ ਸ਼ਰੇਆਮ, ਉਹਨਾਂ ਕੋਲ ਅਸਲਾ ਜੀ, ਉਹ ਅਸਲੇ ਦਾ ਸਾਨੂੰ ਡਰਾਵਾ ਪਾਉਂਦੇ ਨੇ। ਹਾਂਜੀ, ਉਹ ਅਸਲੇ ਦਾ ਬਹੁਤ ਡਰਾਵਾ ਪਾਉਂਦੇ ਨੇ, ਅਸੀਂ ਤੁਹਾਨੂੰ ਐਂ ਕਰ ਦਾਂਗੇ, ਤੁਹਾਨੂੰ ਜੋ ਕਰ ਦਾਂਗੇ। ਸ਼ਰੇਆਮ ਸਾਡੇ ਘਰ ਇੱਟਾਂ ਚਲਾਉਂਦੇ ਨੇ।
ਪੁਲਿਸ ਕੋਈ ਕਾਰਵਾਈ ਨਹੀਂ ਕਰਦੀ?
ਕੋਈ ਵੀ ਕਾਰਵਾਈ ਨਹੀਂ ਹੋਈ ਨਹੀਂ। ਅੱਜ ਸਾਨੂੰ ਦਿਨ ਹੋ ਚੱਲੇ ਪੰਜ ਸਾਡੇ ਸਰਖਾਸ਼ ਦਿੱਤੀ ਨੂੰ ਜੀ, ਕੋਈ ਕਾਰਵਾਈ ਨਹੀਂ ਕੀਤੀ ਉਹਨਾਂ ਨੇ।
ਡਰਦੀ ਪੁਲਿਸ ਕੀ?
ਡਰਦੀ ਹੈ ਜੀ ਪੁਲਿਸ, ਸ਼ਰੇਆਮ ਡਰਦੀ। ਅਸੀਂ ਆਪ ਕਹਿੰਦੇ ਵੀ ਪੁਲਿਸ ਡਰਦੀ ਹੈ ਜੀ, ਕੁਛ ਨਹੀਂ ਕਰਦੀ ਪੁਲਿਸ। ਪੁਲਿਸ ਸਾਡੇ ਘਰੇ ਆਈ ਆ, ਦੇਖ ਕੇ ਗਈ ਮੌਕਾ, ਪਰ ਪੁਲਿਸ ਨੇ ਕੁਛ ਨਹੀਂ ਕਿਹਾ ਉਹਨਾਂ ਨੂੰ। ਹਾਂਜੀ ਹਾਂਜੀ ਹਾਂਜੀ, ਕੁਛ ਨਹੀਂ ਕਿਹਾ ਜੀ ਪੁਲਿਸ ਵਾਲਿਆਂ ਨੇ।
ਕਾਰਵਾਈ ਹੋਣੀ ਚਾਹੀਦੀ। ਗੱਲ ਜਿਹੜੀ ਭਗਵੰਤ ਮਾਨ ਤੱਕ ਪਹੁੰਚਣੀ ਚਾਹੀਦੀ।
ਹਾਂਜੀ ਹਾਂਜੀ, ਭਗਵੰਤ ਮਾਨ ਤੱਕ ਪਹੁੰਚਣੀ ਚਾਹੀਦੀ ਆ, ਉਹਨਾਂ ਨੂੰ ਦਿਖਾਉਣੇ ਚਾਹੀਦੇ ਨੇ ਵੀ ਇੱਧਰ ਹਾਲਾਤ ਦੇਖੋ, ਵੀ ਜਿਹੜੇ ਦਿਹਾੜੀਦਾਰ ਕਰਦੇ ਨੇ ਉਹਨਾਂ ਦੇ ਹਾਲਾਤ ਦੇਖੋ ਤੇ ਚਿੱਟੇ ਵਾਲਿਆਂ ਦੇ ਹਾਲਾਤ ਦੇਖੋ ਜਾ ਕੇ। ਹਾਂਜੀ, ਸਾਡਾ ਘਰ-ਬਾਰ ਦੇਖਣਾ ਵੀ ਦਿਹਾੜੀਦਾਰ ਬੰਦੇ ਆ ਤੇ ਇਹ ਜੀ ਸਾਡੇ ਬੱਚਿਆਂ ਨੂੰ ਮਗਰੋਂ ਚਿੱਟਾ ਵਿਕਾਉਂਦੇ ਨੇ, ਤੇ ਅਸੀਂ ਜੀ ਉਹਨਾਂ ਦੇ ਖਿਲਾਫ ਬੋਲੇ ਆ ਤੇ ਜੀ ਉਹਨਾਂ ਨੇ ਸਾਡੇ ਨਾਲ ਆਹ ਹਾਲ ਕੀਤਾ ਜੀ, ਸਿਰ ਪਾੜਿਆ ਜੀ ਇਹਦਾ, ਤੇ ਸਾਨੂੰ ਇਨਸਾਫ ਚਾਹੀਦਾ।
ਤੇਰਾ
ਮੇਰਾ ਜੀ ਨਾਮ ਜੀ ਸ- ਸਤਨਾਮ ਜੀ, ਮੈਂ ਛੇਵੀਂ ਕਲਾਸ ਚ ਪੜ੍ਹਦਾ ਵਾਂ।
ਸਤਨਾਮ, ਛੇਵੀਂ ਚ ਪੜ੍ਹਦੇ ਹੋ?
ਹਾਂਜੀ।
ਤੇ ਉਸ ਤੋਂ ਬਾਅਦ ਕੀ ਕਰਦੇ ਹੋ?
ਉਸ ਤੋਂ ਬਾਅਦ ਜੀ ਅਸੀਂ ਜੀ ਖੇਡਦੇ ਹੁੰਦੇ ਤੇ ਸਾਡੀ ਜੇਬ 'ਚ ਜੀ ਹਮ, ਗੁਆਂਢੀ ਜੀ ਸਾਡੇ ਜੀ ਪੁੜੀਆਂ ਪਾ ਦਿੰਦੇ ਜੇਬ 'ਚ। ਬੱਚੇ ਸਾਨੂੰ ਕੱਚੇ ਰਾਹ ਕੱਚੇ ਰਾਹ ਤੇ ਲੈ ਜਾਂਦੇ ਜੀ ਚਿੱਟਾ ਵਿਕਾਉਣ ਜੀ।
ਕਾਹਦੀਆਂ? ਕਾਹਦੀਆਂ ਪੁੜੀਆਂ ਪਾਉਂਦੇ ਨੇ?
ਚਿੱਟੇ ਦੀਆਂ ਜੀ।
ਅੱਛਾ, ਕੀ ਕਹਿੰਦੇ ਨੇ?
ਕਹਿੰਦੇ ਜੀ ਇਹ ਤੁਹਾਨੂੰ ਅਸੀਂ ਦਸ ਵੀਹ ਰੁਪਈਏ ਦੇਵਾਂਗੇ ਤੇ ਤੁਸੀਂ ਨਾ ਚਿੱਟਾ ਫੜਾ ਆਇਆ ਜੀ।
ਅੱਛਾ, ਉਹਨੂੰ ਫੜਾ ਕੇ ਆਉਣਾ।
ਗੱਡੀਆਂ ਆਉਂਦੀਆਂ ਜੀ ਦੂਰੋਂ ਦੂਰੋਂ।
ਅੱਛਾ ਜੀ, ਪੈਸੇ ਦਾ ਲਾਲਚ ਦਿੰਦੇ ਨੇ।
ਹਾਂਜੀ।
ਠੀਕ।
ਹੋਈ ਹੈ, ਉਹ ਕੀ ਮਾਮਲਾ ਸਰ ਹੈਗਾ? ਕਿਉਂਕਿ ਇੱਕ ਲੇਡੀਜ਼ ਹੈਗੀ ਹੈ, ਉਹ ਦੋਸ਼ ਲਾਏ ਨੇ ਕਿ ਤਸਕਰ ਜਿਹੜੇ ਹੈਗੇ ਬੱਚਿਆਂ ਦੀ ਆੜ ਦੇ ਵਿੱਚ ਜਿਹੜਾ ਨਸ਼ਾ ਵਿਕਾਉਣ ਦਾ ਕੰਮ ਕਰਦੇ ਨੇ।
ਜੀ, ਪਿਛਲੇ ਦਿਨਾਂ ਸੋਸ਼ਲ ਮੀਡੀਆ ਤੇ ਇੱਕ ਵੀਡੀਓ ਵਾਇਰਲ ਹੋਈ ਹੈ, ਜਿਸ ਵਿੱਚ ਇੱਕ ਲੇਡੀ ਨਾਮਕ ਰਮਨਦੀਪ ਕੌਰ ਵਾਸੀ ਪਿੰਡ ਸੋਢੀ ਨਗਰ, ਇਹ ਇਲਜ਼ਾਮ ਲਾ ਰਹੀ ਹੈ ਕੁਝ ਬੰਦਿਆਂ ਤੇ ਕਿ ਜੋ ਪਿੰਡ 'ਚ ਨਸ਼ਾ ਵੇਚਣ ਦੇ ਆਦੀ ਨੇ, ਉਹ ਹੁਣ ਬੱਚਿਆਂ ਨੂੰ ਮਜਬੂਰ ਕਰ ਰਹੇ ਨਸ਼ਾ ਵੇਚਣ ਲਈ ਤੇ ਬੱਚਿਆਂ ਤੋਂ ਨਸ਼ਾ ਵਿਕਾ ਰਹੇ ਨੇ। ਜਦੋਂ ਉਸ ਲੇਡੀ ਦੇ ਬੱਚਿਆਂ ਤੋਂ ਨਸ਼ਾ ਵਿਕਾਉਣ ਤੋਂ ਉਹਨਾਂ ਨੇ ਮਨਾ ਕੀਤਾ ਤਾਂ ਉਸ ਦੇ ਲੇਡੀ ਦੇ ਪਤੀ ਨਾਲ ਕੁੱਟਮਾਰ ਕੀਤੀ ਗਈ ਹੈ। ਜੀ, ਇਹਦੇ ਬਾਰੇ ਮੈਂ ਇਹ ਦੱਸਣਾ ਚਾਹੁੰਦਾ ਕਿ ਹਜੇ ਤੱਕ ਪੁਲਿਸ ਨੂੰ ਇਸ ਮਾਮਲੇ ਦੇ ਸੰਬੰਧੀ ਕੋਈ ਐਮਐਲਆਰ ਰਿਸੀਵ ਨਹੀਂ ਹੋਈ ਹਸਪੀਟਲ ਤੋਂ, ਪਰ ਫਿਰ ਵੀ ਇਸ ਮਾਮਲੇ ਨੂੰ ਬਹੁਤ ਗੰਭੀਰਤਾ ਨਾਲ ਦੇਖਦੇ ਹੋਏ ਅਸੀਂ ਲੇਡੀ ਕੋਲ ਜਾ ਕੇ ਪੁੱਛਗਿੱਛ ਕੀਤੀ ਹੈ ਅਤੇ ਜਿਹੜੇ ਬੰਦਿਆਂ ਤੇ ਉਹਨਾਂ ਨੇ ਇਹ ਇਲਜ਼ਾਮ ਲਾਇਆ, ਉਹ ਬੰਦੇ ਹਜੇ ਤੱਕ ਪਿੰਡ 'ਚ ਤਸਦੀਕ ਨਹੀਂ ਹੋਏ। ਫਿਰ ਵੀ ਲਗਾਤਾਰ ਪਿੰਡ 'ਚ ਛਾਪੇਮਾਰੀ ਕੀਤੀ ਜਾ ਰਹੀ ਹੈ ਅਤੇ ਲੇਡੀ ਦੀ ਸਟੇਟਮੈਂਟ ਰਿਕਾਰਡ ਕਰਕੇ ਉਹਨਾਂ ਦੇ ਖਿਲਾਫ ਸਖਤ ਤੋਂ ਸਖਤ ਸੈਕਸ਼ਨਸ 'ਚ ਐਫ ਆਈ ਆਰ ਰਜਿਸਟਰ ਕੀਤੀ ਜਾਊਗੀ।
ਆਹ ਦੇਖੋ ਜੀ ਚਿੱਟੇ ਵਾਲਿਆਂ ਦਾ ਹਾਲ, ਜੇ ਉਹਨਾਂ ਦੇ ਖਿਲਾਫ ਬੋਲਦੇ ਆ ਤੇ ਉਹ ਜੀ ਸਾਡੇ ਘਰੇ ਆ ਕੇ ਗਲ ਪੈ ਗਏ ਨੇ, ਮੇਰੇ ਬੱਚਿਆਂ ਨੂੰ ਨਾਲ ਲੈ ਕੇ ਜਾਂਦੇ ਨੇ ਤੇ ਦੂਜਾ ਇਹਨਾਂ ਤੋਂ ਚਿੱਟਾ ਵਿਕਾਉਂਦੇ ਨੇ, ਦਸਾਂ ਵੀਹਾਂ ਦੇ ਇਹਨਾਂ ਨੂੰ ਲਾਲਚ ਦਿੰਦੇ ਨੇ। ਭਗਵੰਤ ਮਾਨ ਕਹਿੰਦਾ ਹੈ ਨਾ ਵੀ ਮੈਂ ਚਿੱਟਿਆਂ ਦੇ ਘਰ ਢਵਾਉਣਾ ਹੈ, ਮੈਂ ਚਿੱਟਾ ਬੰਦ ਕਰਾਉਣਾ ਹੈ ਜੀ, ਪਰ ਉਹਨਾਂ ਦਾ ਹੀ ਸਾਡਾ ਹੀ ਘਾਟਾ ਆ ਦੇਣਾ ਸੀ। ਜੇ ਉਹਨਾਂ ਦੇ ਖਿਲਾਫ ਬੋਲੇ ਆ ਨਾ ਚਿੱਟੇ ਵਾਲਿਆਂ ਦੇ, ਤੇ ਉਹਨਾਂ ਨੇ ਸਾਡਾ ਆਹ ਹਾਲ ਕਰ ਦਿੱਤਾ ਜੀ। ਆਸ਼ਾ ਦਿੱਤੀਆਂ ਜੀ, ਆਹ ਦੇਖੋ ਜੀ ਇੱਧਰ ਡੀਐਸਪੀ ਨੂੰ ਦਿੱਤੀਆਂ ਜੀ, ਬਹੁਤ ਆ ਚੰਡੀਗੜ੍ਹ ਤੱਕ ਭੇਜੀਆਂ ਜੀ ਦਰਖਾਸ਼ਾਂ ਤੇ, ਪਰ ਜੀ ਇਹਨਾਂ ਦੀ ਕੋਈ ਕਾਰਵਾਈ ਨਹੀਂ ਹੋਈ ਜੀ ਚਿੱਟੇ ਵਾਲਿਆਂ ਬਾਰੇ। ਹਾਂਜੀ, ਇਹ ਚਿੱਟੇ ਵਾਲਿਆਂ ਬਾਰੇ ਬਹੁਤ ਜ਼ਿਆਦਾ ਦਰਖਾਸ਼ਾਂ ਦੇ ਚੁੱਕੀ ਹਾਂ ਜੀ ਮੈਂ, ਥਾਣੇ ਕਚਹਿਰੀਆਂ 'ਚ ਜੀ ਬਹੁਤ ਜਾ ਚੁੱਕੀ ਹਾਂ ਜੀ, ਮੈਂ ਕੋਈ ਜੀ ਕਾਰਵਾਈ ਚਿੱਟੇ ਵਾਲਿਆਂ ਬਾਰੇ ਕੋਈ ਨਹੀਂ ਹੋਈ ਜੀ। ਮੈਂ ਦਰਖਾਸ਼ਾਂ ਬੜੀਆਂ ਹੀ ਲਿਖ ਲਿਖ ਭੇਜੀਆਂ ਜੀ, ਪਰ ਕੋਈ ਨਹੀਂ ਜੀ ਗੱਲ ਬਣੀ ਜੀ ਕਿਤੇ ਵੀ।